ਵਿਕਾਸ ਭਵਨ ਤਰਨਤਾਰਨ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਤਾਂ ਤਸਵੀਰਾਂ ਤੁਸੀਂ ਸਕਰੀਨ ਤੇ ਵੇਖ ਰਹੇ ਹੋਗੇ ਕਿ ਆਮ ਆਦਮੀ ਪਾਰਟੀ ਅਤੇ ਬੀਜੇਪੀ ਦੇ ਵਰਕਰਾਂ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ ਤੇ ਪੁਲਿਸ ਨੇ ਜਿਹੜਾ ਹੈ, ਜਿੱਥੇ ਕਾਗਜ਼ ਦਾਖਲ ਹੋਏ ਸੀ ਤਾਂ ਅੱਜ ਉਹਨਾਂ ਕਾਗਜ਼ ਪੱਤਰਾਂ ਦੀ ਸੋਧ ਸੀਗੀ, ਜਿਸ ਨੂੰ ਲੈ ਕੇ ਕੁਝ ਉਮੀਦਵਾਰਾਂ ਨੂੰ ਇੱਥੇ ਬੁਲਾਇਆ ਗਿਆ ਹੈ ਕਿ ਉਹਨਾਂ ਦੇ ਕਾਗਜ਼ ਠੀਕ ਨਹੀਂ ਹਨ, ਜਿੱਥੇ ਵੀ ਕੋਈ ਕਮੀ ਪੇਸ਼ੀ ਹੈ, ਇਸ ਕਰਕੇ ਬੁਲਾਇਆ ਗਿਆ ਸੀ। ਲੇਕਿਨ ਵੱਡੀ ਤਾਦਾਦ ਦੇ ਵਿੱਚ ਜਿਹੜੇ ਵਰਕਰ, ਵੱਖ-ਵੱਖ ਪਾਰਟੀਆਂ ਦੇ ਆਗੂ, ਉਮੀਦਵਾਰ ਜਿਹੜੇ ਪਹੁੰਚੇ ਅਤੇ ਇੱਥੇ ਪੁਲਿਸ ਪ੍ਰਸ਼ਾਸਨ ਵੀ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋਗੇ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਦੇ ਹੋਏ ਜਿਹੜਾ ਬਾਹਰ ਵੀ ਕੱਢਿਆ ਗਿਆ ਹੈ, ਪਰ ਇੱਥੇ ਦੋ ਪਾਰਟੀਆਂ ਦੇ ਵਿੱਚ ਜ਼ਬਰਦਸਤ ਆਪਸ ਦੇ ਵਿੱਚ ਹੰਗਾਮਾ ਵੇਖਣ ਨੂੰ ਮਿਲ ਰਿਹਾ ਹੈ। ਭਾਰਤੀ ਜਨਤਾ ਪਾਰਟੀ ਅਤੇ ਆਮ ਆਦਮੀ ਪਾਰਟੀ ਵੱਲੋਂ ਇੱਕ ਦੂਜੇ ਤੇ ਦੋਸ਼ ਲਗਾਏ ਗਏ ਹਨ ਕਿ ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ, ਇਸ ਕਰਕੇ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ ਅਤੇ ਬੀਜੇਪੀ ਦੀ ਜਿੱਤ ਹੋਈ ਹੈ, ਜਿਸ ਦੇ ਕਾਰਨ ਭਾਰਤੀ ਜਨਤਾ ਪਾਰਟੀ ਦਾਦਾਗਿਰੀ ਵਿਖਾ ਰਹੀ ਹੈ। ਅਤੇ ਉੱਥੇ ਭਾਰਤੀ ਜਨਤਾ ਪਾਰਟੀ ਨੇ ਕਿਹਾ ਕਿ ਪੰਜਾਬ ਦੇ ਵਿੱਚ ਸੱਤਾ ਹੋਣ ਕਰਕੇ ਇੱਥੇ ਧੱਕੇ ਨਾਲ ਫਾਈਲਾਂ ਰੱਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਾਮਲਾ ਪੂਰਾ ਕੀ ਹੈ, ਗੱਲਬਾਤ ਕਰ ਲੈਂਦੇ ਹਾਂ। ਫਿਲਹਾਲ ਤਸਵੀਰਾਂ ਤੁਸੀਂ ਜਿਹੜੀਆਂ ਨੇ ਉਹ ਸਕਰੀਨ ਤੇ ਵੇਖ ਰਹੇ ਹੋਗੇ ਕਿ ਕਿੰਨਾ ਜ਼ਬਰਦਸਤ ਹੰਗਾਮਾ ਜਿਹੜਾ ਹੈ ਇੱਥੇ, ਜਿਹੜਾ ਜਿੱਥੇ ਕਾਗਜ਼ ਦਾਖਲ ਹੋਏ, ਅੱਜ ਸੋਧ ਸੀ, ਪੇਂਡੂ ਵਿਕਾਸ ਭਵਨ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਅਤੇ ਦੂਸਰੀਆਂ ਪਾਰਟੀਆਂ ਦੇ ਆਗੂ ਸਰਬਰਿੰਦਰ ਸਿੰਘ ਭਰੋਵਾਲ, ਹੋਰ ਆਗੂ ਮੌਜੂਦ ਨੇ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਜਿੰਦਾਬਾਦ, ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਇੱਥੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਵਰਕਰ ਵੀ ਪਹੁੰਚੇ ਅਤੇ ਹੰਗਾਮਾ ਜਿਹੜਾ ਜ਼ਬਰਦਸਤ ਹੋਇਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ।
ਜਾ ਰਿਹਾ ਉਸੇ ਟਾਈਮ ਹੀ ਆ ਦੇਖ ਲਓ ਕਿ ਮਤਲਬ ਜੋ ਕੁਝ ਵੀ ਹੋ ਸਕਦਾ ਆਮ ਆਦਮੀ ਪਾਰਟੀ ਕੋ, ਪੂਰਾ ਪ੍ਰਸ਼ਾਸਨ ਵੀ ਉਹਨਾਂ ਦੇ ਹੱਕ 'ਚ ਆ, ਪੂਰਾ ਲੋਕਤੰਤਰ ਨੂੰ ਲੈ ਕੇ ਪੂਰੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਕਿ 12 ਨੰਬਰ ਵਾਰਡ ਦੇ ਵਿੱਚ ਕੋਈ ਹੋਰ ਉਮੀਦਵਾਰ ਨਹੀਂ ਖੜੂਗਾ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਇਹਨਾਂ ਨੂੰ ਡਰ ਸਤਾ ਰਿਹਾ ਕਿ ਲੋਕ ਜਿਹੜਾ ਹੁਣ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਬੌਕਰ ਦਾ ਪੂਰਾ ਤੀਲਾ ਤੀਲਾ ਕਰਨ ਨੂੰ ਤਿਆਰ ਆ। ਤਾਂ ਅਸੀਂ ਪੂਰਾ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਵਰਕਰ ਸਾਹਿਬਾਨ ਲੱਗੇ ਆ। ਅਸੀਂ ਜਿੰਨਾ ਚਿਰ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇੱਥੋਂ ਹਿੱਲਾਂਗੇ। ਮਾਨਯੋਗ ਅਸੀਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜੀ ਅੱਜ ਦੇ ਦਿਨ ਸਾਰੇ ਉਮੀਦਵਾਰਾਂ ਦੀ ਜਿਹੜੀ ਉਹ ਸਕ੍ਰੂਟਨੀ ਚੱਲਦੀ ਪਈ ਹੈ। ਹਾਂਜੀ। ਤੇ ਭਾਰਤੀ ਜਨਤਾ ਪਾਰਟੀ ਦੇ ਨਾਲ ਸ਼ਰੇਆਮ ਧੱਕਾ ਕੀਤਾ ਜਾ ਰਿਹਾ ਜੀ। ਆ ਮੇਰੇ 12 ਨੰਬਰ ਵਾਰਡ ਦੇ ਉਮੀਦਵਾਰ ਨੇ, ਦੂਜੀਆਂ ਪਾਰਟੀਆਂ ਵਾਲਿਆਂ ਨੂੰ ਤਿੰਨ ਤਿੰਨ ਚਾਰ ਚਾਰ ਵਾਰੀ ਬੁਲਾ ਕੇ ਉਹਨਾਂ ਨੂੰ ਪ੍ਰੋਪਰ ਸੈਟੀਸਫਾਈਡ ਕੀਤਾ ਜਾ ਰਿਹਾ। ਤੇ ਜਦ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਮਨੋਜ ਕੁਮਾਰ ਜੀ ਆ ਕਿ ਇਹਨਾਂ ਨੂੰ ਸਵੇਰੇ ਇੱਕ ਵਾਰੀ ਬੁਲਾ ਕੇ ਕਿ ਤੁਹਾਡੇ ਕਾਗਜ਼ਾਂ ਪੱਤਰਾਂ ਦੇ ਵਿੱਚ ਆਹ ਚੀਜ਼ ਆ, ਸਾਨੂੰ ਸੈਟੀਸਫਾਈਡ ਕਰ ਦਿਓ ਜੀ। ਤੇ ਬਾਅਦ ਵਿੱਚ ਉਹ ਆਪਣਾ ਪੱਖ ਰੱਖਣ ਵਾਸਤੇ ਸੰਬੰਧਿਤ ਆਰਓ ਨੂੰ ਕਿ ਜਿਹੜੀ ਗੱਲ ਉਹਨਾਂ ਨੇ ਕਹੀ ਆ, ਉਸ ਚੀਜ਼ ਦੀ ਸੰਤੁਸ਼ਟੀ ਦਿਵਾਉਣ ਵਾਸਤੇ ਉਹਨੂੰ ਮੌਕਾ ਹੀ ਨਹੀਂ ਦਿੱਤਾ ਜਾ ਰਿਹਾ, ਕਿਉਂਕਿ 12 ਨੰਬਰ ਵਾਰਡ ਦੇ ਵਿੱਚ ਤੁਸੀਂ ਆਪ ਦੇਖ ਲਿਓ, ਲਿਸਟ ਲੱਗਣੀ ਹੈ ਜੀ, ਕਿ ਸਿਰਫ ਕੋਈ ਉਮੀਦਵਾਰ ਨਹੀਂ ਤੁਹਾਨੂੰ ਦਿਖੂਗਾ, ਸਿਰਫ ਸੱਤਾ ਧਿਰ ਦੇ ਲੋਕ ਤੁਹਾਨੂੰ ਦਿਖਣਗੇ ਜੀ। ਇਸ ਕਰਕੇ ਪੂਰਾ ਸਵੇਰ ਤੋਂ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਵਰਕਰ ਲੱਗੇ ਆ ਕਿ ਅਸੀਂ ਆਪਣੀਆਂ ਨਾਮਜ਼ਦਗੀਆਂ ਕਿਸੇ ਵੀ ਹਾਲਾਤ ਦੇ ਵਿੱਚ ਅਸੀਂ ਰੱਦ ਨਹੀਂ ਹੋਣ ਦੇਣੀਆਂ। ਪ੍ਰਸ਼ਾਸਨ ਵੀ ਪੂਰਾ ਮੂਕ ਦਰਸ਼ਕ ਹੋ ਕੇ ਪੂਰਾ ਤਮਾਸ਼ਾ ਵੇਖ ਰਿਹਾ ਹੈ। ਕੋਈ ਲਾਅ ਐਂਡ ਆਰਡਰ ਨਾਲ ਦੀ ਸਿਚੁਏਸ਼ਨ ਨਹੀਂ। ਪੂਰਾ ਜਿੰਨਾ ਇਹਨਾਂ ਦਾ ਸੱਤਾਧਾਰੀ ਆਮ ਆਦਮੀ ਪਾਰਟੀ ਜਿੰਨਾ ਵੀ ਧੱਕਾ ਕਰ ਸਕਦੀ ਹੈ, ਓਨਾ ਪੂਰਾ ਧੱਕਾ ਕਰ ਰਹੀ ਆ, ਕਿਉਂਕਿ ਇਹਨਾਂ ਲੋਕਾਂ ਨੂੰ ਪਤਾ ਹੈ ਕਿ ਅਸੀਂ ਕਾਗਜ਼ ਰਿਜੈਕਟ ਕਰਕੇ ਹੀ ਜਿੱਤ ਸਕਦੇ ਹਾਂ। ਕਾਗਜ਼ਾਂ ਨੂੰ ਜੇ ਭਾਰਤੀ ਜਨਤਾ ਪਾਰਟੀ ਦੇ ਕਾਗਜ਼ ਰਹਿ ਗਏ ਤੇ ਸਾਡਾ ਜਿਹੜਾ ਹਾਲ ਉਹ ਦਿੱਲੀ ਵਰਗਾ ਹੋਣਾ। ਤੇ ਅਸੀਂ ਪੂਰੇ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਵਰਕਰ ਖੜੇ ਆ। ਜਿੰਨੀ ਦੇਰ ਤੱਕ 12 ਨੰਬਰ ਦੇ ਉਮੀਦਵਾਰ ਨੂੰ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਾਂ ਦੇ ਅਨੁਸਾਰ ਸੁਣਿਆ ਨਹੀਂ ਜਾਊਗਾ, ਸਾਡੀ ਤਸੱਲੀ ਨਹੀਂ ਹੋਊਗੀ, ਅਸੀਂ ਉਨੀ ਦੇਰ ਤੱਕ ਪ੍ਰਸ਼ਾਸਨ ਦੇ ਬਾਹਰ ਗੇਟ ਦੇ ਸਾਹਮਣੇ ਪੂਰਾ ਪ੍ਰੋਟੈਸਟ ਕਰਾਂਗੇ, ਹਰੇਕ ਸੰਘਰਸ਼ ਵਿੱਢਾਂਗੇ। ਇਸੇ ਦੇ ਤਹਿਤ ਜਿਹੜਾ ਅੱਜ ਅਸੀਂ ਇੱਥੇ ਇਕੱਤਰ ਹੋ ਰਹੇ ਹਾਂ, ਰੱਜ ਕੇ ਜਿਹੜੀਆਂ ਉਹ ਧੱਜੀਆਂ ਉਡਾਈਆਂ ਜਾ
ਇੱਕ ਅੰਦਰ ਐਸਐਚਓ ਦੇ ਨਾਲ ਜਿਹੜੀ ਆ ਤੁਹਾਡੀ ਤਿੱਖੀ ਬਹਿਸ ਹੋਈ, ਕੀ ਮਾਮਲਾ ਹੋਇਆ ਸੀ ਇੱਕਦਮ ਉਹ?
ਐਸਐਚਓ ਸਾਹਿਬ ਸਾਨੂੰ ਦੱਸ ਰਹੇ ਨੇ ਕਿ ਲਾਅ ਐਂਡ ਆਰਡਰ ਵਾਲੀ ਗੱਲ, ਤੇ ਮੈਂ ਉਹਨੂੰ ਪੂਰੀਆਂ ਵੀਡੀਓ ਕਲਿੱਪ ਕੱਢ ਕੇ ਦਿਖਾ ਰਿਹਾ ਸੀ ਕਿ ਕਿੱਥੇ ਆ ਲਾਅ ਐਂਡ ਆਰਡਰ ਦੀ ਗੱਲ, ਕਿਹੜੇ ਲਾਅ ਐਂਡ ਆਰਡਰ ਦੀ ਗੱਲ ਕਰਦੇ। ਤੇ ਪੂਰਾ ਸੱਤਾ ਧਿਰ ਦੇ ਪ੍ਰੈਸ਼ਰ ਹੇਠ ਹੈ ਐਸਐਚਓ ਜਿਹੜਾ ਸਿਟੀ ਵਾਲਾ, ਉਹ ਕਿਸੇ ਦੀ ਸੁਣ ਹੀ ਨਹੀਂ ਰਿਹਾ, ਸਿਰਫ ਜੇ ਸੁਣਦਾ ਪਿਆ ਕਿ ਜੋ ਆਮ ਆਦਮੀ ਪਾਰਟੀ ਕਹੂਗੀ ਮੈਂ ਉਹੀ ਕਰਨਾ ਜੀ। ਤੇ ਤੁਹਾਡੇ ਸਾਹਮਣੇ ਆ ਜੀ, ਆਮ ਆਦਮੀ ਪਾਰਟੀ ਵਾਲੇ ਪੂਰਾ ਹਨੇਰ ਲਿਆਉਂਦੇ ਪਏ ਨੇ। ਉਹ ਵੇਖੋ ਤੁਹਾਡੇ ਸਾਹਮਣੇ, ਉਹ ਵੇਖੋ।
ਅਗਰਵਾਲ ਸਾਹਿਬ, ਅੱਜ ਜਿਹੜਾ ਅੰਦਰ ਰੋਲਾ ਪਿਆ ਵਾ, ਕੀ ਸਾਰਾ ਮਾਮਲਾ ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਵੇਖੋ ਜੀ, ਮਾਮਲਾ ਇੱਥੋਂ ਦਾ ਜਿਹੜਾ ਬੀਜੇਪੀ ਦਾ ਪ੍ਰਧਾਨ ਆ ਨਾ ਹਰਜੀਤ ਸਿੰਘ ਸੰਧੂ, ਉਹਨੂੰ ਇੱਕ ਆਦਤ ਪੈ ਗਈ ਆ ਗੁੰਡਾਗਰਦੀ ਕਰਨ ਦੀ। ਉਹਨੇ ਅੱਜ 40-50 ਬੰਦੇ ਲੈ ਕੇ ਤੇ ਕੰਪਲੈਕਸ ਦੇ ਵਿੱਚ ਜ਼ਬਰਦਸਤੀ ਜਿਹੜਾ ਦਾਖਲਾ ਕੀਤਾ ਤੇ ਜਿਹੜੀ ਫਾਈਲ ਸੀ ਉਹਨੂੰ ਰਿਪਲੇਸ ਕਰਨ ਦਾ ਯਤਨ ਕੀਤਾ। ਅਸੀਂ ਉੱਥੇ ਦੋ ਜਣੇ ਆ, ਸਾਡੀ ਡਿਊਟੀ ਲਾਈ ਸੀ ਐਮਐਲਏ ਮਾਨਯੋਗ ਡਾਕਟਰ ਕਸ਼ਮੀਰ ਸਿੰਘ ਸੋਹਲ ਹੋਣਾਂ ਨੇ, ਮਾਨਯੋਗ ਸਾਡੇ ਮੰਤਰੀ ਲਾਲਜੀਤ ਭੁੱਲਰ ਸਾਹਿਬ ਨੇ, ਵੀ ਤੁਸੀਂ ਉੱਥੇ ਰਾਖੀ ਰੱਖਣੀ ਆ ਵੀ ਕੋਈ ਉੱਥੇ ਗਲਤੀ ਨਾ ਹੋਵੇ, ਕੋਈ ਬੰਦਾ ਘੁਸਪੈਠ ਨਾ ਕਰੇ। ਅਸੀਂ ਬਾਹਰ ਬੜੇ ਆਰਾਮ ਨਾਲ ਦੋ ਜਾਣੇ ਖੜੇ ਆ। ਇਹ 40-50 ਬੰਦੇ ਲਿਆ ਕੇ ਅੰਦਰ ਇਹਨੇ ਇੱਕਦਮ ਅੰਦਰ ਵੜਨ ਦੀ ਕੋਸ਼ਿਸ਼ ਕੀਤੀ। ਜਦੋਂ ਅਸੀਂ ਇਹਨਾਂ ਨੂੰ ਰੋਕਿਆ ਤੇ ਇਹਨਾਂ ਨੇ ਉੱਥੇ ਬਹੁਤ ਗੁੰਡਾਗਰਦੀ ਕੀਤੀ। ਸਾਡੇ ਨਾਲ ਪੁਲਿਸ ਦੇ ਐਸਐਚਓ ਜਿਹੜੇ ਖੜੇ ਡਿਊਟੀ ਤੇ, ਉਹਨਾਂ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਉਹਨਾਂ ਨੂੰ ਉਹ ਜਲੀਲ ਕੀਤਾ, ਉਹ ਗੱਲਾਂ ਇਹਨਾਂ ਨੇ ਉਹਨਾਂ ਨੂੰ ਧੱਕੇ ਧੋਰੇ ਮਾਰੇ ਵੀ ਗੱਲ ਛੱਡ ਦਿਓ ਜੀ। ਮੈਂ ਅੱਜ ਵੇਖਿਆ ਵੀ ਪੁਲਿਸ ਨਾਲ ਜਿਹੜਾ ਇੰਨਾ ਦੁਰਵਿਵਹਾਰ ਹੋਇਆ ਵਾ, ਉਹ ਮੈਂ ਤੁਹਾਨੂੰ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦਾ।
ਉਹ ਕਹਿੰਦੇ ਪੁਲਿਸ ਜਿਹੜੀ ਹੈ ਸੱਤਾ ਧਿਰ ਦੀ ਕਠਪੁਤਲੀ ਬਣ ਕੇ ਕੰਮ ਕਰ ਰਹੀ ਹੈ।
ਭਾਜੀ, ਪੁਲਿਸ ਮੈਂ ਸਮਝਦਾ ਵਾਂ ਜਿਹੜੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਆ ਤਰਨਤਾਰਨ ਦੇ, ਉਹ ਇੱਕ ਇੰਨੇ ਸੱਚੇ ਸੁੱਚੇ ਇਮਾਨਦਾਰ ਤੇ ਨੇਕ ਇਨਸਾਨ ਆ ਜਿਨ੍ਹਾਂ ਦੀ ਮਿਸਾਲ ਸਾਰੇ ਪੰਜਾਬ ਵਿੱਚ ਜਾਂਦੀ ਆ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇੱਥੇ ਪੁਲਿਸ ਜਿਹੜੀ ਆ, ਜੇ ਪੁਲਿਸ ਨੇ ਕੋਈ ਧੱਕਾਗਰਦੀ ਕਰਨੀ ਹੁੰਦੀ ਤੇ ਭਾਜੀ ਉਹ 40 ਬੰਦੇ ਤੇ ਉਹ ਵੀ 80 ਪੁਲਿਸ ਸੱਦ ਲੈਂਦੀ ਤੇ ਕੁੱਟ ਕੇ ਬਾਹਰ ਕੱਢ ਦਿੰਦੇ। ਉਹ ਇਹਨਾਂ ਨੂੰ ਹੱਥ ਜੋੜਦੇ ਰਹੇ ਤੇ ਉਹਨਾਂ ਨੂੰ ਅੱਗੋਂ ਧੱਕੇ ਮਾਰਦੇ ਰਹੇ।
ਤੁਸੀਂ ਉਮੀਦਵਾਰ ਕਿਹੜੀ ਵਾਰਡ ਤੋਂ ਹੋ ਔਰ ਕੀ ਉਮੀਦਵਾਰ ਤੋਂ ਇਲਾਵਾ ਵੀ ਕਿਸੇ ਨੂੰ ਅੰਦਰ ਵੜਨ ਦੀ ਇਜਾਜ਼ਤ ਹੈ?
ਭਾਜੀ, ਉਮੀਦਵਾਰ ਤੇ ਸਾਨੂੰ ਪੁੱਛ ਕੇ ਸਵੇਰੇ ਸਾਡੇ ਆਇਡੈਂਟੀ ਕਾਰਡ ਵੇਖ ਕੇ ਫਿਰ ਸਾਨੂੰ ਅੰਦਰ ਵੜਨ ਦਿੱਤਾ, ਜਦੋਂ ਕਿ ਇਹ 40 50 ਬੰਦੇ ਲੈ ਕੇ ਜ਼ਬਰਦਸਤੀ ਅੰਦਰ ਵੜ ਗਏ, ਜਿਹਦੀ ਕਿ ਵੀਡੀਓ ਰਿਕਾਰਡਿੰਗ ਔਨ ਰਿਕਾਰਡ ਆ ਵੀ 50 ਬੰਦੇ ਔਨ ਰਿਕਾਰਡ ਆ ਵੀ ਐਸਐਚਓ ਸਾਹਿਬ ਨੂੰ ਧੱਕੇ ਮਾਰ ਰਹੇ ਆ।
ਭਰੋਵਾਲ ਸਾਹਿਬ, ਨਤੀਜਿਆਂ ਦਾ ਡਰ ਕਿਸ ਨੂੰ ਹੈ?
ਕੈਂਡੀਡੇਟ ਨਹੀਂ ਗਏ ਜੀ ਉਹ?
ਕੈਂਡੀਡੇਟ ਉਹਨਾਂ ਚ ਨਹੀਂ ਜੀ।
ਨਤੀਜਿਆਂ ਦਾ ਡਰ ਕਿਸ ਨੂੰ ਹੈ, ਕਾਂਗਰਸ ਨੂੰ, ਆਪ ਨੂੰ ਜਾਂ ਫਿਰ ਬੀਜੇਪੀ ਨੂੰ ਨਤੀਜਿਆਂ ਦਾ?
ਵੇਖੋ ਜੀ, ਨਤੀਜਿਆਂ ਦਾ ਡਰ ਹੁੰਦਾ ਝੂਠ ਨੂੰ, ਸੱਚ ਨੂੰ ਨਤੀਜਿਆਂ ਦਾ ਕੋਈ ਡਰ ਨਹੀਂ ਹੁੰਦਾ।
ਜੀ,
ਮੈਂ ਕਹਿੰਦਾ ਮੇਰੀ ਵਾਰਡ ਦੇ ਵਿੱਚ ਇਲੈਕਸ਼ਨ ਹੋਣੀ ਚਾਹੀਦੀ ਆ। ਮੈਂ ਹੱਥ ਜੋੜ ਕੇ ਫਿਰ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜੇ ਕੋਈ ਮੇਰੇ ਕਰਕੇ ਆ ਤੇ ਮੇਰੀ ਵਾਰਡ 'ਚ ਇਲੈਕਸ਼ਨ ਕਰਾਈ ਜਾਵੇ ਤੇ ਮੈਂ ਇਲੈਕਸ਼ਨ ਕਰਨ ਲਈ ਤਿਆਰ ਆ।
ਧੰਨਵਾਦ।
ਸਾਡੇ ਉਮੀਦਵਾਰ ਨੂੰ ਬਾਹਰ ਕੱਢਿਆ ਜਾ ਰਿਹਾ। ਉਹ ਪਰਲੇ ਗੇਟ ਥਾਣੀ ਵੇਖੋ ਕੌਣ ਵੜਦਾ ਪਿਆ ਵਾ। ਪਰਲੇ ਗੇਟ ਥਾਣੀ ਵੇਖੋ ਮਾੜਾ ਜਿਹਾ ਉੱਧਰ ਲਾਇਓ। ਸਾਡੇ ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ।
ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ।
ਜ਼ਬਰਦਸਤ ਹੰਗਾਮਾ ਹੋਇਆ ਜਿੱਥੇ ਅੱਜ ਕਾਗਜ਼ ਜਿਹੜੇ ਆ ਦਾਖਲ ਹੋਏ ਸੀਗੇ ਤੇ ਅੱਜ ਕੋਈ ਉਹਨਾਂ ਦੇ ਵਿੱਚ ਜਿਹੜੀ ਆ ਸੋਧ ਹੋਣੀ ਸੀ, ਕੀ ਵੇਖਦੇ, ਕਿਵੇਂ ਵੇਖਦੇ ਹੋ?
ਸਰ, ਐਕਚੁਅਲੀ ਇੱਥੇ ਹੰਗਾਮੇ ਦਾ ਮੇਨ ਕਾਰਨ ਇਹ ਹੈ ਕਿ ਵੇਖੋ, ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਦੇ ਅਕੋਰਡਿੰਗ ਸਕਰੂਟਨੀ ਦੇ ਵਿੱਚ ਬੰਦੇ ਕੋਲ ਦੋ ਮੌਕੇ ਹੁੰਦੇ।
ਜੀ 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 ਜੀ
ਉਹਦੇ ਵਿੱਚ ਜੇ ਕੋਈ ਤੁਹਾਡੇ ਤੇ ਆਬਜੈਕਸ਼ਨ ਲੱਗਾ, ਤੁਸੀਂ ਆਬਜੈਕਸ਼ਨ ਕਲੀਅਰ ਕਰ ਸਕਦੇ ਹੋ। ਜੇ ਸਾਨੂੰ ਉਹ ਗਾਈਡਲਾਈਨਸ ਦੇ ਅਕੋਰਡਿੰਗ ਬੰਦੇ ਨੂੰ ਮੌਕਾ ਹੀ ਨਹੀਂ ਦੇਣਾ ਸਕਰੂਟਨੀ ਦੇ ਵਿੱਚ, ਫਿਰ ਸੱਦਣ ਦਾ ਕੀ ਫਾਇਦਾ?
ਜੀ ਜੀ
ਫਿਰ ਇਦਾਂ ਕਰੋ ਕਿ ਸ਼ਾਮ ਨੂੰ ਜਿਹੜੀ ਤੁਸੀਂ ਲਿਸਟ ਲਾਉਣੀ ਲਾ ਦਿਓ ਜੀ। ਇਹਦੇ ਵਿੱਚ ਸਭ ਤੋਂ ਵੱਡਾ ਵਾਰਡ ਨੰਬਰ 12 ਦੇ ਵਿੱਚ ਹੈ, ਕਿਉਂਕਿ ਐਮਐਲਏ ਸਾਹਿਬ ਦੀ ਵਾਈਫ ਉੱਥੋਂ ਖੜੀ ਆ। ਉਹਦੇ ਵਿੱਚ ਅੰਡਰ ਸਕਰੂਟਨੀ ਕਿਸੇ ਨੂੰ ਵੀ ਨਹੀਂ ਸੁਣਿਆ ਜਾ ਰਿਹਾ। ਜਿੰਨੇ ਵੀ ਕੈਂਡੀਡੇਟ ਆ ਦੂਜੀਆਂ ਪਾਰਟੀਆਂ ਦੇ ਵੀ, ਭਾਜਪਾ ਦੇ ਵੀ ਜਿਹੜੇ ਕੈਂਡੀਡੇਟ ਨੇ, ਉਹਨਾਂ ਨੂੰ ਬਾਹਰ ਕੱਢਿਆ ਗਿਆ, ਉਹਨਾਂ ਨੂੰ ਸੁਣਿਆ ਹੀ ਨਹੀਂ, ਉਹਨਾਂ ਨੂੰ ਉਹਨਾਂ ਦਾ ਰਾਈਟ ਨਹੀਂ ਦਿੱਤਾ ਜਿਹੜਾ ਰਾਈਟ ਉਹਨਾਂ ਨੂੰ ਇਲੈਕਸ਼ਨ ਕਮਿਸ਼ਨ ਨੇ ਦਿੱਤਾ ਹੋਇਆ ਜੀ। ਉਹਨਾਂ ਦਾ ਰਾਈਟ ਇਨਫਰਿੰਜ ਹੋਇਆ ਇਹਦੇ ਵਿੱਚ, ਉਹਨਾਂ ਨੂੰ ਸੁਣਿਆ ਨਹੀਂ ਗਿਆ ਜੀ।
ਜੀ, ਪ੍ਰਸ਼ਾਸਨ ਨੂੰ ਕੀ ਅਪੀਲ ਕਰਨੀ ਹੈ?
ਹਾਂਜੀ। ਪ੍ਰਸ਼ਾਸਨ ਨੂੰ ਇਹ ਅਪੀਲ ਹੈ ਜੀ, ਵੇਖੋ, ਸਾਡਾ ਜਿਹੜਾ ਦੇਸ਼ ਆ ਉਹ ਇੱਕ ਡੈਮੋਕ੍ਰੈਟਿਕ ਕੰਟਰੀ ਆ ਸਾਡੀ। ਜੇ ਸਾਡੇ ਕੋਲ ਡੈਮੋਕ੍ਰੈਟਿਕ ਰਾਈਟ ਹੀ ਨਹੀਂ ਰਹੂਗਾ, ਸਾਡਾ ਦੇਸ਼ ਕਿੱਥੇ ਖੜੂਗਾ ਜੀ? ਸੋ ਲੋਕਾਂ ਨੂੰ ਉਹਨਾਂ ਦੇ ਹੱਕ ਮਿਲਣੇ ਚਾਹੀਦੇ। ਜਿਹੜੀ ਆਮ ਆਦਮੀ ਪਾਰਟੀ ਆ, ਵੇਖੋ, ਉਹਦਾ ਇੱਕ ਹੀ ਫੰਡਾ ਕਿ ਅਸੀਂ ਲੋਕਤੰਤਰ ਦੇ ਉੱਤੇ ਖੜੇ ਆ, ਪਰ ਲੋਕਤੰਤਰ ਦਾ ਹਰੇਕ ਇਲੈਕਸ਼ਨ ਦੇ ਵਿੱਚ ਅਸੀਂ ਵੇਖਿਆ, ਭਾਵੇਂ ਉਹ ਪੰਚਾਇਤੀ ਹੋਣ, ਭਾਵੇਂ ਆ ਸਾਡੀਆਂ ਸ਼ਹਿਰੀ ਚੋਣਾਂ ਹੋਣ, ਇਹਦੇ ਵਿੱਚ ਲੋਕਤੰਤਰ ਦੀ ਹੱਤਿਆ ਕੀਤੀ ਗਈ ਆ। ਮੇਰੀ ਇਹਨਾਂ ਨੂੰ ਇਹੋ ਬੇਨਤੀ ਆ ਕਿ ਜਿਹੜਾ ਸਾਡਾ ਲੋਕਤੰਤਰ ਦਾ ਪਿੱਲਰ ਆ, ਉਹਨੂੰ ਖੜਾ ਰਹਿਣ ਦਿੱਤਾ ਜਾਵੇ ਤੇ ਲੋਕਾਂ ਨੂੰ ਉਹਨਾਂ ਦੇ ਹੱਕ ਦਿੱਤੇ ਜਾਣ। ਧੰਨਵਾਦ।